ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਆਪਾਂ ਪਹਿਲਾਂ ਰਹਾਉ ਵਾਲਾ ਬੰਦ ਦੇਖਦੇ ਹਾਂ। ਜਨਨੀ ਕੇਰੇ ਉਦਰ ਉਦਕ ਮਹਿ ਪਿੰਡ ਕੀਆ ਦਸ ਦੁਆਰਾ ਦਾ ਭਾਵ ਹੈ ਵੀ ਮਾਂ ਦੇ ਪੇਟ ਜਲ ਵਿੱਚ, ਮਾਂ ਦੇ ਪੇਟ ਦੇ ਜਲ ਵਿੱਚ ਉਸ ਪ੍ਰਭੂ ਨੇ ਸਾਡਾ ਦਸ ਸੋਤਾਂ ਵਾਲਾ ਸਰੀਰ ਬਣਾ ਦਿੱਤਾ, ਦਸ ਦੁਆਰਾਂ ਵਾਲਾ ਕਹਿ ਲਓ, ਜਿਹਨੂੰ ਆਪਾਂ ਬਾਣੀ ਵਿੱਚ ਪੜ੍ਹਦੇ ਹੁੰਦੇ ਹਾਂ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਇਹ ਦਸਾਂ ਦੁਆਰਾਂ ਦਾ ਸਰੀਰ ਪ੍ਰਭੂ ਪਰਮਾਤਮਾ ਨੇ ਜਨਮ ਦੇਣ ਵਾਲੀ ਮਾਤਾ ਦੇ ਉਦਰ ਦੇ ਅੰਦਰ ਇਹ ਪਿੰਡ ਕੀਆ ਦਸ ਦੁਆਰਾ, ਪਿੰਡ ਮੈਨੇ ਸਰੀਰ ਘਾੜਤ ਘੜੀ ਪ੍ਰਭੂ ਪਰਮਾਤਮਾ ਨੇ। ਦੇ ਆਹਾਰ ਅਗਨ ਮਹਿ ਰਾਖੇ ਐਸਾ ਖਸਮ ਹਮਾਰਾ। ਖੁਰਾਕ ਦੇ ਕੇ ਮਾਂ ਦੇ ਪੇਟ ਦੀ ਅੱਗ ਵਿੱਚ ਉਹ ਸਾਡੀ ਰੱਖਿਆ ਕਰਦਾ ਹੈ। ਵੇਖ ਹੇ ਮਨ, ਉਹ ਸਾਡਾ ਮਾਲਕ ਇਹੋ ਜਿਹਾ ਹੈ, ਇਹੋ ਜਿਹਾ ਦਇਆਵਾਨ ਹੈ, ਐਸਾ ਦਿਆਲੂ ਹੈ ਪ੍ਰਭੂ ਪਰਮਾਤਮਾ। ਅੱਗੇ ਦੱਸਦੇ ਨੇ ਮਹਾਰਾਜ, ਕੁੰਮੀ ਜਲ ਮਾਹੇ ਤਨ ਤਿਸ ਬਾਹਰ ਪੰਖ ਖੀਰ ਤਿਨ ਨਾਹੀ। ਕੱਸੂ ਕੁੰਮੀ ਪਾਣੀ ਵਿੱਚ ਰਹਿੰਦੀ ਹੈ, ਉਸ ਦੇ ਬੱਚੇ ਬਾਹਰ ਰੇਤੇ ਉੱਤੇ ਰਹਿੰਦੇ ਹਨ। ਨਾ ਬੱਚਿਆਂ ਨੂੰ ਖੰਭ ਹਨ ਕਿ ਉਹ ਉੱਡ ਕੇ ਕੁਝ ਖਾ ਲੈਣ, ਤੇ ਨਾ ਕੱਸੂ ਕੁੰਮੀ ਨੂੰ ਥਣ ਹਨ ਕਿ ਬੱਚਿਆਂ ਨੂੰ ਦੁੱਧ ਪਿਆਵੇ। ਦੇਖੋ, ਬੱਚਿਆਂ ਦੇ ਫਰ ਵੀ ਹੈ ਨਹੀਂ, ਮਹਾਰਾਜ ਕਹਿੰਦੇ ਨੇ ਵੀ ਉੱਡ ਕੇ ਕੁਛ ਖਾ ਲੈਣ ਜਾ ਕੇ ਕਿਸੇ ਪਾਸੇ, ਤੇ ਨਾ ਕੁੰਮੀ ਕੱਸੂ ਕੁੰਮੀ ਦੁੱਧ ਪਿਆ ਸਕਦੀ ਉਹਨਾਂ ਨੂੰ। ਪੂਰਨ ਪਰਮਾਨੰਦ ਮਨੋਹਰ ਸਮਝ ਦੇਖ ਮਨ ਮਾਹੀ। ਪਰ ਹੇ ਜਿੰਦੇ, ਮਨ ਵਿੱਚ ਵਿਚਾਰ ਕੇ ਵੇਖ, ਉਹ ਸੁੰਦਰ ਪਰਮਾਨੰਦ ਪੂਰਨ ਪ੍ਰਭੂ ਉਹਨਾਂ ਦੀ ਪਾਲਣਾ ਵੀ ਕਰਦਾ ਹੈ। ਪਖਾਨ ਕੀਟ ਗੁਪਤ ਹੋਏ ਰਹਤਾ ਤਾਂ ਚੋ ਮਾਰਗ ਨਾਹੀ। ਪੱਥਰ ਵਿੱਚ ਕੀੜਾ ਲੁਕਿਆ ਹੋਇਆ ਰਹਿੰਦਾ ਹੈ, ਪੱਥਰ ਵਿੱਚੋਂ ਬਾਹਰ ਜਾਣ ਲਈ ਉਸ ਦਾ ਕੋਈ ਰਾਹ ਨਹੀਂ ਹੈ, ਉਸ ਵਾਸਤੇ ਕੋਈ ਰਸਤਾ ਨਹੀਂ ਹੈ, ਪੱਥਰ ਦੇ ਵਿੱਚ ਹੀ ਆ, ਕੋਈ ਵੀ ਰਸਤਾ ਨਹੀਂ, ਨਾ ਅੰਦਰ ਜਾਣ ਨੂੰ ਨਾ ਬਾਹਰ ਜਾਣ ਨੂੰ। ਮਹਾਰਾਜ ਕਹਿੰਦੇ ਨੇ, ਕਹੇ ਧੰਨਾ ਪੂਰਨ ਤਾਹੂ ਕੋ ਮਤ ਰੇ ਜੀ ਡਰਾਹੀ।
ਵੀ ਐਵੇਂ ਤੂੰ ਮਨਾ ਕਿਉਂ ਡਰਦਾ ਫਿਰਦਾ? ਭਗਤ ਜੀ ਕਹਿੰਦੇ ਨੇ ਵੀ ਦੇਖੋ, ਪਹਿਲਾ ਬੰਦ 'ਚ ਦੱਸਤਾ ਵੀ ਮਾਤਾ ਦੇ ਉਦਰ ਦੇ ਅੰਦਰ ਜਨਨੀ ਕੇਰੇ ਉਦਕ ਉਦਰ ਉਦਕ ਮਹਿ ਪਿੰਡ ਕੀਆ ਦਸ ਦੁਆਰਾ, ਵੀ ਮਾਤਾ ਦੇ ਪੇਟ ਦੇ ਅੰਦਰ ਜਲ ਦੇ ਵਿੱਚ ਤੇਰਾ ਦਸਾਂ ਦੁਆਰਾਂ ਵਾਲਾ ਸੋਹਣਾ ਸੁੰਦਰ ਸਰੀਰ ਘੜਿਆ ਮਹਾਰਾਜ ਨੇ, ਕਿੰਨੀ ਸੁੰਦਰਤਾ ਵਾਲਾ ਸਰੀਰ ਘੜ ਕੇ ਦਿੱਤਾ। ਤੇ ਦੇ ਆਹਾਰ ਅਗਨ ਮੈਂ ਰਾਖੇ ਐਸਾ ਖਸਮ ਹਜ਼ਾਰਾ ਹਮਾਰਾ ਵਾਹਿਗੁਰੂ। ਵੀ ਉਹ ਪ੍ਰਭੂ ਪ੍ਰਮਾਤਮਾ ਉੱਥੇ ਹੀ ਤੈਨੂੰ ਅੰਨ ਪਾਣੀ ਪਹੁੰਚਾ ਰਿਹਾ ਮਾਤਾ ਦੇ ਉਦਰ ਅੰਦਰ। ਅੱਗੇ ਕੱਸੂ ਕੁੰਮੇ ਕੱਸੂ ਕੁੰਮੀ ਦੇ ਬੱਚਿਆਂ ਦੀ ਉਦਾਹਰਨਾ ਦੇਤੀ ਵੀ ਉਹ ਰੇਤੇ ਵਿੱਚ ਰਹਿੰਦੇ ਨੇ, ਨਾ ਉਹਨਾਂ ਦੇ ਫਰ ਲੱਗਿਆ ਵੀ ਉਹ ਉੱਡ ਕੇ ਕਿਸੇ ਪਾਸੇ ਖਾ ਲੈਣ ਜਾ ਕੇ, ਤੇ ਨਾ ਕੱਸੂ ਕੁੰਮੀ ਕੋਲੇ ਦੁੱਧ ਥਣ ਲੱਗੇ ਆ ਕੱਸੂ ਕੁੰਮੀ ਦੇ ਵੀ ਉਹ ਦੁੱਧ ਪਿਆ ਸਕੇ। ਤੇ ਉਦੋਂ ਅਗਲੇ ਬੰਦ 'ਚ ਦੱਸਿਆ ਸੀਗਾ ਵੀ ਪੱਥਰ ਦੇ ਵਿੱਚ ਜੀਵ ਆ ਜਿਹੜਾ ਕੀੜਾ ਪੱਥਰ ਦੇ ਵਿੱਚ ਆ, ਨਾ ਬਾਹਰ ਆਉਣ ਨੂੰ ਥਾਂ ਉਹਨੂੰ ਕਿਤੇ ਤੇ ਨਾ ਅੰਦਰ ਜਾਣ ਨੂੰ ਕਿਸੇ ਦੇ। ਉੱਥੇ ਵੀ ਉਹ ਆਹਾਰ ਪਹੁੰਚਾ ਰਿਹਾ, ਉਹਦੇ ਵਾਸਤੇ ਖਾਣਾ ਦਾਣਾ ਖਾਦ ਖੁਰਾਕ ਦੇ ਰਿਹਾ। ਵੀ ਤੂੰ ਮਨਾ ਕਿਉਂ ਫਿਕਰ ਕਰਦਾ? ਤੂੰ ਇਹਨਾਂ ਫਿਕਰਾਂ ਦੇ ਵਿੱਚ ਹੀ ਫਿਰ ਹੇਰ ਫੇਰ ਕਰਦਾ, ਚੰਗੇ ਮਾੜੇ ਕੰਮ ਕਰਦਾ, ਫਿਰ ਮਾੜੇ ਕੰਮ ਕਰਦਾ, ਨਸ਼ੇ ਵੇਚ ਲਏ, ਚੋਰੀ ਕਰ ਲਈ, ਠੱਗੀ ਕਰ ਲਈ, ਇਸ ਪੇਟ ਭਰਨ ਦੀ ਖਾਤਰ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਦੇਖ ਪ੍ਰਭੂ ਪਰਮਾਤਮਾ ਦੀ ਬਰਕਤ, ਕਿਰਪਾ ਉਹਦੀ, ਪੱਥਰਾਂ ਵਿੱਚ ਜੀਵ ਆ ਉਹਨੂੰ ਵੀ ਰਿਜ਼ਕ ਦੇ ਰਿਹਾ, ਕੱਸੂ ਕੁੰਮੀ ਦੇ ਬੱਚੇ ਰੇਤੇ ਉੱਤੇ ਰਹਿ ਰਹੇ ਨੇ ਉਹਨੂੰ ਰਿਜ਼ਕ ਦੇ ਰਿਹਾ। ਫਿਰ ਤੈਨੂੰ ਮਾਤਾ ਦੇ ਉਦਰ ਦੇ ਅੰਦਰ ਜਿੰਨਾ ਚਿਰ ਨੌ ਦਸ ਮਹੀਨੇ ਤੂੰ ਰਿਹਾ, ਓਨਾ ਚਿਰ ਤੈਨੂੰ ਉੱਥੇ ਖਾਦ ਖੁਰਾਕ ਪਹੁੰਚਾਈ ਉਹਨੇ ਤੇ ਤੇਰੇ ਸਰੀਰ ਦੀ ਘਾੜਤ ਘੜੀ, ਸੋਹਣਾ ਸੁੰਦਰ ਸਰੀਰ ਘੜਿਆ ਉਹਨੇ ਪ੍ਰਭੂ ਪਰਮਾਤਮਾ ਨੇ। ਉਹਦੇ ਤੇ ਭਰੋਸਾ ਰੱਖ, ਮਹਾਰਾਜ ਨੇ ਸਮਝਾਉਣਾ ਕੀਤਾ। ਮਨੁੱਖ ਬੇਵਸਵਾਸਾ ਹੋਇਆ ਹੀ ਦਰ ਦਰ ਤੇ ਤੁਰਿਆ ਫਿਰਦਾ, ਪੁੱਠੇ ਕੰਮ ਕਰਦਾ, ਹੇਰ ਫੇਰ ਕਰਦਾ, ਚੋਰੀਆਂ ਕਰਦਾ, ਨਸ਼ੇ ਪਿਸੇ ਕਰਦਾ। ਗੁਰੂ ਜੀ ਨੇ ਸਮਝਾਉਣਾ ਕੀਤਾ ਵੀ ਆਪਣੀ ਸੱਚੀ ਸੁੱਚੀ ਕਿਰਤ ਕਮਾਈ ਕਰਦਾ ਹੋਇਆ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹੇ ਭਾਈ, ਉਹ ਤੈਨੂੰ ਭੁੱਖਾ ਨਹੀਂ ਸੌਣ ਦੇਗਾ, ਉਹ ਤੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਕਰ ਰਿਹਾ। ਫਿਰ ਜਦੋਂ ਤੂੰ ਉਹ ਤੋਂ ਬੇਵਸਵਾਸਾ ਹੁੰਨਾ, ਆਪਣੀ ਮਰਜ਼ੀ ਮੁਤਾਬਕ ਚੱਲਦਾ, ਫਿਰ ਤੈਨੂੰ ਉਹ ਥੋੜ੍ਹਾ ਜਿਹਾ ਕਸ਼ਟ ਦੇ ਕੇ ਵੀ ਤੈਨੂੰ ਸਿੱਖਿਆ ਦੇਣ ਦੀ ਕੋਸ਼ਿਸ਼ ਵੀ ਕਰਦਾ ਵੀ ਲੈ ਹੁਣ ਹਸਪਤਾਲ ਦੇ ਵਿੱਚ ਆਕਸੀਜਨ ਲੈ ਵੀ ਤੈਨੂੰ ਦੇਖ ਬਿੱਲ ਭਰਨਾ ਪੈਂਦਾ ਕਿ ਨਹੀਂ, ਤੇ ਉੱਥੇ ਮੁਫਤ ਮਿਲਦੀ ਆ ਪ੍ਰਭੂ ਪਰਮਾਤਮਾ ਦੀ ਦਿੱਤੀ ਹੋਈ ਦਾਤ। ਆਕਸੀਜਨ ਮੁਫਤ ਮਿਲਦੀ ਆ, ਬਲੱਡ ਤੈਨੂੰ ਫ੍ਰੀ ਮਿਲ ਰਿਹਾ ਰੋਜ਼ ਬਣਦਾ, ਗਲੂਕੋਸ ਪਾਣੀ ਜਿਹੜਾ ਸਰੀਰ ਦੇ ਅੰਦਰ ਉਹ ਤੈਨੂੰ ਫ੍ਰੀ ਬਣ ਮਿਲ ਰਿਹਾ।
ਤੇ ਫਿਰ ਤੈਨੂੰ ਥੋੜ੍ਹਾ ਜਿਹਾ ਝਟਕਾ ਦੇ ਕੇ ਨਾ, ਫਿਰ ਜਦੋਂ ਹਸਪਤਾਲ ਦੇ ਵਿੱਚ ਪਾਉਂਦਾ, ਉਦੋਂ ਤੈਨੂੰ ਥੋੜ੍ਹੀ ਜਿਹੀ ਸਿੱਖਿਆ ਦੇਣ ਵਾਸਤੇ ਹੀ ਇਹ ਫਿਰ ਤੇਰੇ 'ਤੇ ਕਸ਼ਟ ਆਉਂਦਾ ਵੀ ਦੇਖ ਹੁਣ ਤੈਨੂੰ ਆਕਸੀਜਨ ਦੇ ਵੀ ਪੈਸੇ ਦੇਣੇ ਪੈਂਦੇ ਆ, ਆ ਗਲੂਕੋਸ ਜਿਹੜੀਆਂ ਬੋਤਲਾਂ ਚੜ੍ਹਾਉਂਦੇ ਨੇ ਤੇਰੇ, ਇਹਦੇ ਵੀ ਪੈਸੇ ਤੈਨੂੰ ਦੇਣੇ ਪੈਂਦੇ, ਜਿਹੜਾ ਤੇਰੇ ਬਲੱਡ ਚੜ੍ਹਾਉਂਦੇ ਆ ਉਹ ਵੀ ਤੈਨੂੰ ਪੈਸੇ ਦੇਣੇ ਪੈਂਦੇ ਆ। ਅਤੇ ਬਾਕੀ ਤੈਨੂੰ ਪਰਮਾਤਮਾ ਵੱਲੋਂ ਸਾਰਾ ਕੁਛ ਫਰੀ ਮਿਲਦਾ, ਤੂੰ ਉਹਦਾ ਸ਼ੁਕਰਾਨਾ ਹੀ ਨਹੀਂ ਕਰਦਾ। ਡਾਕਟਰ ਨੂੰ ਤੂੰ ਸਭ ਕਾਸੇ ਦੇ ਪੈਸੇ ਦੇ ਕੇ ਫੇਰ ਵੀ ਉਹਦਾ ਸ਼ੁਕਰੀਆ ਅਦਾ ਕਰਦਾ ਵੀ ਸ਼ੁਕਰ ਆ ਡਾਕਟਰ ਤੂੰ ਮੈਨੂੰ ਬਚਾ ਲਿਆ। ਉਹ ਖਸਮ ਪ੍ਰਭੂ ਦਾ ਵੀ ਚੇਤਾ ਰੱਖ ਨਾ, ਜਿਹੜਾ ਤੈਨੂੰ ਫਰੀ ਵਿੱਚ ਹੀ ਸਾਰਾ ਕੁਛ ਦੇ ਰਿਹਾ। ਕਹੇ ਧੰਨਾ ਪੂਰਨ ਤਾਹੂ ਕੋ ਮਤ ਰੇ ਜੀ ਡਰਾਹੀ। ਭਗਤ ਜੀ ਨੇ ਇੱਥੇ ਸਮਝਾਉਣਾ ਕੀਤਾ ਵੀ ਉਹਨੇ ਕੀੜੇ ਦਾ ਵੀ ਖਿਆਲ ਰੱਖਿਆ, ਹਰੇਕ ਜੀਵ ਨੂੰ ਜਿਹਨੂੰ ਵੀ ਪੈਦਾ ਕੀਤਾ ਉਹਨੇ ਸਾਰਿਆਂ ਦਾ ਖਿਆਲ ਰੱਖਿਆ, ਪਰ ਉਸ ਦਾ ਪਾਲਣ ਵਾਲਾ ਵੀ ਪੂਰਨ ਪਰਮਾਤਮਾ ਹੈ। ਧੰਨਾ ਜੀ ਆਖਦਾ ਹੈ, ਹੇ ਜਿੰਦੇ ਤੂੰ ਵੀ ਨਾ ਡਰ, ਪ੍ਰਭੂ ਪਰਮਾਤਮਾ ਦਾ ਸਿਮਰਨ ਕਰ, ਸੱਚੀ ਸੁੱਚੀ ਕਿਰਤ ਬਿਰਤ ਕਰ। ਅੱਗੇ ਸ਼ਬਦ ਚੱਲ ਪਿਆ ਜੀ, ਆਸਾ ਸ਼ੇਖ ਫਰੀਦ ਜੀਓ ਕੀ ਬਾਣੀ। ਰਾਗ ਆਸਾ ਵਿੱਚ ਸ਼ੇਖ ਫਰੀਦ ਜੀ ਦੀ ਬਾਣੀ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਤੇ ਸਤਿਗੁਰੂ ਦੀ ਕਿਰਪਾ ਕਿਵੇਂ ਮਿਲਦੀ ਹੈ? ਗੁਰੂ ਦੇ ਬਚਨ ਮੰਨ ਕੇ। ਜੋ ਗੁਰ ਕਹੇ ਸੋਈ ਭਲ ਮਾਨੋ, ਜੋ ਗੁਰੂ ਕਹਿੰਦਾ ਉਹਨੂੰ ਭਲਾ ਕਰਕੇ ਮੰਨੋ, ਗੁਰੂ ਦੇ ਕਹੇ ਮੁਤਾਬਕ ਆਪਣਾ ਜੀਵਨ ਬਸਰ ਕਰੋ, ਫਿਰ ਕਿਰਪਾ ਹੋਏਗੀ। ਜਦੋਂ ਕਿਰਪਾ ਹੋਗੀ ਫਿਰ ਪ੍ਰਭੂ ਪਰਮਾਤਮਾ ਦੀ ਦਾਤ ਮਿਲੇਗੀ, ਉਸ ਦੇ ਨਾਮ ਦੀ ਦਾਤ ਮਿਲੇਗੀ। ਹੁਣ ਭਗਤ ਫਰੀਦ ਜੀ ਕੀ ਕਹਿੰਦੇ ਨੇ? ਦਿਲੋਂ ਮੁਹੱਬਤ ਜਿਨ ਸੇਈ ਸੱਚਿਆ। ਜਿਨ੍ਹਾਂ ਮਨੁੱਖਾਂ ਦਾ ਰੱਬ ਨਾਲ ਦਿਲੋਂ ਪਿਆਰ ਹੈ ਉਹੀ ਸੱਚੇ ਆਸ਼ਿਕ ਹਨ, ਉਹੀ ਸੱਚੇ ਪ੍ਰੇਮੀ ਹਨ, ਭਗਤ ਪਿਆਰੇ ਹਨ ਸੱਚੇ। ਪਰ ਜਿਨ੍ਹਾਂ ਦੇ ਮਨ ਵਿੱਚ ਹੋਰ ਹੈ ਤੇ ਹੋਰ ਮੂੰਹੋਂ ਕੁਝ ਹੋਰ ਆਖਦੇ ਨੇ, ਉਹ ਕੱਚੇ ਆਸ਼ਿਕ ਆਖੇ ਜਾਂਦੇ ਹਨ। ਜਿਨ੍ਹਾਂ ਜਿਨ ਮਨ ਵਸਿਆ ਹੋਰ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਇਸ ਪੰਕਤੀ ਦਾ ਅਰਥ ਇਹ ਆ ਵੀ ਪਰ ਜਿਨ੍ਹਾਂ ਦੇ ਮਨ ਵਿੱਚ ਹੋਰ ਹੈ ਤੇ ਮੂੰਹੋਂ ਕੁਝ ਹੋਰ ਹੈ ਆਖਦੇ ਹਨ, ਉਹ ਕੱਚੇ ਪ੍ਰੇਮੀ ਹਨ, ਕੱਚੇ ਭਗਤ ਹਨ, ਕੱਚੇ ਸਿੱਖ ਹਨ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ। ਜੋ ਮਨੁੱਖ ਰੱਬ ਦੇ ਪਿਆਰ ਵਿੱਚ ਰਤੇ ਹੋਏ ਹਨ, ਜੋ ਮਨੁੱਖ ਰੱਬ ਦੇ ਦੀਦਾਰ ਵਿੱਚ ਰੰਗੇ ਹੋਏ ਹਨ, ਉਹੀ ਅਸਲ ਮਨੁੱਖ ਹਨ। ਨਹੀਂ ਤਾਂ ਜੀਂਦੀਆਂ ਲਾਸ਼ਾਂ ਤੁਰੀਆਂ ਫਿਰਦੀਆਂ, ਮਹਾਰਾਜ ਕਹਿੰਦੇ, ਆਪਣੀ ਮਰਜ਼ੀ ਮੁਤਾਬਕ ਜੀਵਨ ਬਸਰ ਕਰਨ ਵਾਲੀਆਂ। ਬਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ। ਇਹ ਰਹਾਉ ਵਾਲਾ ਬੰਦ ਆ ਜੀ। ਮਹਾਰਾਜ ਕਹਿੰਦੇ ਪਰ ਜਿਨ੍ਹਾਂ ਨੂੰ ਰੱਬ ਦਾ ਨਾਮ ਭੁੱਲ ਗਿਆ ਹੈ ਉਹ ਮਨੁੱਖ ਧਰਤੀ ਉੱਤੇ ਨਿਰਾ ਭਾਰ ਹੀ ਹਨ।
ਆਪ ਲਿਏ ਲੜ ਲਾਏ ਦਰ ਦਰਵੇਸ਼ ਸੇ। ਉਹੀ ਮਨੁੱਖ ਰੱਬ ਦੇ ਦਰਵਾਜ਼ੇ ਹਨ, ਉਹੀ ਮਨੁੱਖ ਰੱਬ ਦੇ ਦਰ ਤੋਂ ਇਸ਼ਕ ਦਾ ਖੈਰ ਮੰਗ ਸਕਦੇ ਹਨ, ਪਿਆਰ ਦੀ ਖੈਰ ਉਹੀ ਮੰਗ ਸਕਦੇ ਹਨ। ਇਸ਼ਕ ਮੈਨੇ ਪਿਆਰ ਜੀ, ਜਿਨ੍ਹਾਂ ਨੂੰ ਰੱਬ ਨੇ ਆਪ ਆਪਣੇ ਲੜ ਲਾਇਆ ਹੈ। ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਉਹਨਾਂ ਦੀ ਜੰਮਣ ਵਾਲੀ ਮਾਂ ਭਾਗਾਂ ਵਾਲੀ ਹੈ, ਉਹਨਾਂ ਦਾ ਜਗਤ ਵਿੱਚ ਆਉਣਾ ਮੁਬਾਰਕ ਹੈ। ਰੱਬ ਦੇ ਪਿਆਰਿਆਂ ਦੀ ਗੱਲ ਕਰੀ ਹੈ ਇੱਥੇ। ਅੱਗੇ ਮਹਾਰਾਜ ਨੇ ਦੱਸਿਆ, ਪਰਵਰਦਗਾਰ ਅਪਾਰ ਅਗਮ ਬੇਅੰਤ ਤੂੰ। ਹੇ ਪਾਲਣ ਵਾਲ, ਹੇ ਪਾਲਣਹਾਰ, ਹੇ ਬੇਅੰਤ ਅਪਹੁੰਚ ਪ੍ਰਭੂ, ਜਿਨ੍ਹਾਂ ਪਛਾਤਾ ਸੱਚ ਚੁੰਮਾ ਪੈਰ ਮੂੰਹ। ਭਗਤ ਜੀ ਸਮਝਾਉਂਦੇ ਹਨ, ਜਿਨ੍ਹਾਂ ਨੇ ਇਹ ਸਮਝ ਲਿਆ ਹੈ ਕਿ ਤੂੰ ਸਦ ਕਾਇਮ ਰਹਿਣ ਕਾਇਮ ਰਹਿਣ ਵਾਲਾ ਹੈ, ਮੈਂ ਉਹਨਾਂ ਦੇ ਪੈਰ ਚੁੰਮਦਾ ਹਾਂ। ਭਗਤ ਜੀ ਕਹਿੰਦੇ ਨੇ ਵੀ ਜਿਹੜੇ ਤੈਨੂੰ ਸਮਝਦੇ ਨੇ ਵੀ ਤੂੰ ਹੈ, ਤੂੰ ਸਭ ਥਾਂ ਵਿਆਪਕ ਹੈ, ਹੇ ਸੱਚੇ ਪਿਤਾ ਜੀ, ਮੈਂ ਉਹਨਾਂ ਦੇ ਪੈਰ ਚੁੰਮਦਾ ਹਾਂ ਜਿਹੜੇ ਤੇਰੀ ਸਿਫਤ ਸਲਾਹ ਕਰਦੇ ਹਨ, ਜਿਹੜੇ ਤੇਰੀ ਸਿਫਤ ਸਲਾਹ ਕਰਦੇ ਹਨ। ਜਿਨ੍ਹਾਂ ਪਛਾਤਾ ਸੱਚ ਚੁੰਮਾ ਪੈਰ ਮੂੰਹ। ਦੱਸਿਆ ਭਗਤ ਜੀ ਨੇ, ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੇ ਖੈਰ ਦੀਜੇ ਬੰਦਗੀ। ਹੇ ਖੁਦਾ, ਮੈਨੂੰ ਤੇਰਾ ਹੀ ਆਸਰਾ ਹੈ, ਤੂੰ ਬਖਸ਼ਣ ਵਾਲਾ ਹੈ ਤੇ ਮੈਨੂੰ ਸ਼ੇਖ ਫਰੀਦ ਨੂੰ ਆਪਣੀ ਬੰਦਗੀ ਦਾ ਖੈਰ ਪਾ, ਇਹ ਦਾਤ ਦੀ ਬਖਸ਼ ਕਰ, ਬਖਸ਼ਿਸ਼ ਕਰ। ਸ਼ੇਖ ਫਰੀਦੇ ਖੈਰ ਦੀਜੇ ਬੰਦਗੀ। ਆਪਾਂ ਵੀ ਭਾਈ ਇਹਨਾਂ ਭਗਤ ਪਿਆਰਿਆਂ ਤੋਂ ਸਿੱਖ ਕੇ ਪ੍ਰਭੂ ਪਰਮਾਤਮਾ ਦੇ ਨਾਮ ਦੀ ਬੰਦਗੀ ਦੀ ਖੈਰ ਮੰਗੀਏ, ਸਿੱਖੀ ਸਿਧਾਂਤਾਂ 'ਤੇ ਚੱਲਣ ਦੀ ਦਾਤ ਮੰਗੀਏ। ਅਗਲੇ ਅਗਲੇ ਸ਼ਬਦ ਸ਼ਬਦ ਵਿੱਚ ਦੱਸਦੇ ਨੇ, ਆਸਾ ਬੋਲੇ ਸ਼ੇਖ ਫਰੀਦ ਪਿਆਰੇ ਅੱਲਾ ਲੱਗੇ। ਸ਼ੇਖ ਫਰੀਦ ਜੀ ਆਖਦਾ ਹੈ, ਹੇ ਪਿਆਰੇ ਰੱਬ, ਹੇ ਪਿਆਰੇ ਰੱਬ ਦੇ ਚਰਨਾਂ ਵਿੱਚ ਜੁੜ। ਇਹ ਤਨ ਹੋਸੀ ਖਾਕ, ਇਹ ਤਨ ਹੋਸੀ ਖਾਕ ਨਿਮਾਣੀ ਗੋਰ ਘਰੇ। ਤੇਰਾ ਇਹ ਜਿਸਮ ਨੀਵੀਂ ਕਬਰ ਦੇ ਵਿੱਚ ਪੈ ਕੇ ਮਿੱਟੀ ਹੋ ਜਾਏਗਾ। ਜਿੰਨਾ ਚਿਰ ਤੂੰ ਜੀਂਦਾ ਜੀ ਆ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਭਾਈ। ਇਹ ਤਨ ਹੋਸੀ ਖਾਕ ਨਿਮਾਣੀ ਗੋਰ ਘਰੇ। ਗੋਰ ਘਰ ਦਾ ਮਤਲਬ ਵੀ ਕਬਰ ਦੇ ਵਿੱਚ, ਨੀਵੀਂ ਦੇ ਵਿੱਚ, ਨਿਮਾਣੀ ਦਾ ਮਤਲਬ ਨੀਵੀਂ ਡੂੰਘੀ ਦੇ ਵਿੱਚ, ਡੂੰਘੀ ਕਬਰ ਵਿੱਚ ਤੈਨੂੰ ਨੱਪਿਆ ਜਾਣਾ। ਆਜ ਮਲਾਵਾ ਸ਼ੇਖ ਫਰੀਦ ਟਾਮਕ ਕੂੰਜੜੀਆਂ ਮਨੋ ਮਚਿੰਦੜੀਆਂ। ਰਹਾਉ ਵਾਲਾ ਬੰਦ ਆ ਜੀ। ਭਗਤ ਜੀ ਕਹਿੰਦੇ ਨੇ, ਹੇ ਸ਼ੇਖ ਫਰੀਦ, ਇਸ ਮਨੁੱਖਾ ਜਨਮ ਵਿੱਚ ਹੀ ਰੱਬ ਨਾਲ ਮੇਲ ਹੋ ਸਕਦਾ ਹੈ। ਇਸ ਵਾਸਤੇ ਇਹਨਾਂ ਮਨ ਨੂੰ ਮਚਾਉਣ ਵਾਲੀਆਂ ਇੰਦਰੀਆਂ ਨੂੰ ਕਾਬੂ ਵਿੱਚ ਕਰ ਰੱਖ। ਆ ਮਨ ਨੂੰ ਮਚਾਉਂਦੀਆਂ ਨਾ ਅੱਖਾਂ ਪਰਾਇਆ ਰੂਪ ਤੱਕਦੀਆਂ ਨੇ, ਮਨ ਸੜਦਾ। ਕੰਨ ਗੰਦੇ ਗੀਤ ਸੁਣਦੇ ਨੇ, ਮਨ ਸੜਦਾ। ਜੀਭਾ ਸਵਾਦਾਂ ਦੇ ਚਸਕਿਆਂ ਵਿੱਚ ਲੱਗੀ ਹੋਈ ਬਿਮਾਰੀਆਂ ਸਹੇੜ ਦਿੰਦੀ ਆ। ਸਰੀਰ ਵਾਸਤੇ ਬਿਮਾਰੀਆਂ ਖੜ੍ਹੀਆਂ ਹੋ ਜਾਂਦੀਆਂ ਜਦੋਂ ਜੀਭ ਸਵਾਦਾਂ ਦੇ ਵਿੱਚ, ਰਸਾਂ ਵਿੱਚ ਰਸੀ ਹੋਈ, ਜੋ ਮਿੱਠਾ, ਖੱਟਾ, ਕੌੜਾ ਸਭ ਚੱਕੀ ਜਾਂਦੀ ਆ। ਇਹ ਜੀਭ ਨਾ ਢਿੱਡ ਦੀ ਗੱਲ ਸੁਣਦੀ ਆ, ਨਾ ਡਾਕਟਰ ਦੀ ਗੱਲ ਸੁਣਦੀ ਆ। ਡਾਕਟਰ ਕਹਿੰਦਾ ਸ਼ੂਗਰ ਹੋ ਗਿਆ, ਮਿੱਠਾ ਬੰਦ, ਮਨ ਸੁਣਦੀ ਨਹੀਂ ਹੈ ਗੱਲ। ਜੀਭ ਕਿੱਥੇ ਸੁਣਦੀ ਆ? ਕਹਿੰਦੀ ਕੋਈ ਨਾ, ਸਵਾਦ ਬਹੁਤ ਆ, ਟੇਸਟੀ ਬੜਾ। ਨਾ ਢਿੱਡ ਦੀ ਗੱਲ ਸੁਣਦੀ ਆ, ਢਿੱਡ ਦੁਹਾਈਆਂ ਪਾਉਂਦਾ ਵੀ ਬੱਸ ਕਰ ਹੁਣ, ਬੱਸ ਕਰ ਹੁਣ, ਪਟਾਕਾ ਪਾ ਕੇ ਛੱਡੇਗੀ। ਇਹ ਕਹਿੰਦੀ ਆ ਚੁੱਪ ਕਰ ਜਾ, ਸਵਾਦ ਬਹੁਤ ਹੈ। ਇਹ ਮਨ ਨੂੰ ਮਚਾਉਣ ਵਾਲੀਆਂ ਗਿਆਨ ਇੰਦਰੀਆਂ, ਅੱਖਾਂ ਵੀ, ਕੰਨ ਵੀ, ਜੀਭਾ ਵੀ, ਇਹਨਾਂ ਨੂੰ ਕੰਟਰੋਲ ਵਿੱਚ ਕਰ। ਮਹਾਰਾਜ ਕਹਿੰਦੇ, ਹੇ ਸ਼ੇਖ ਫਰੀਦ, ਇਸ ਮਨੁੱਖਾ ਜਨਮ ਵਿੱਚ ਹੀ ਰੱਬ ਨਾਲ ਮੇਲ ਹੋ ਸਕਦਾ ਹੈ। ਇਸ ਵਾਸਤੇ ਇਹਨਾਂ ਮਨ ਨੂੰ ਮਚਾਉਣ ਵਾਲੀਆਂ ਇੰਦਰੀਆਂ ਨੂੰ ਕਾਬੂ ਵਿੱਚ ਕਰ ਲਾ, ਕਿਉਂਕਿ ਹੋਰ ਕਿਸੇ ਵੀ ਜਨਮ ਵਿੱਚ ਪ੍ਰਭੂ ਪਰਮਾਤਮਾ ਨੂੰ ਨਹੀਂ ਮਿਲਿਆ ਜਾਣਾ ਜੀ। ਜਾਂ ਨਾ ਪਸ਼ੂ ਪੰਛੀ ਮਿਲ ਸਕਦਾ, ਨਾ ਕੋਈ ਕੀੜਾ ਮਕੌੜਾ ਤੇ ਨਾ ਕੋਈ ਪੇੜ ਪੌਦਾ ਮਿਲ ਨਹੀਂ ਸਕਦਾ। ਪ੍ਰਭੂ ਪਰਮਾਤਮਾ ਦੀ ਬੰਦਗੀ ਤੇ ਸਿਰਫ ਇੱਕੋ ਇੱਕ ਮਨੁੱਖ ਹੀ ਕਰ ਸਕਦਾ ਹੈ, ਤੇ ਮਨੁੱਖ ਨੂੰ ਹੀ ਸਮਝਾਉਣਾ ਕੀਤਾ ਗੁਰਬਾਣੀ ਵਿੱਚ। ਪਹਿਲੀ ਪੰਕਤੀ ਕੋਈ ਆਪਾਂ ਪੜ੍ਹੀ ਨਾ, ਦੂਜੀ ਰਹਾਉ ਵਾਲੇ ਬੰਦ ਦੇ ਵਿੱਚ ਆਪਾਂ ਪੜ੍ਹੀ ਆ ਪੰਕਤੀ ਇਹ, ਜਨਨੀ ਕੇਰੇ ਉਦਰ ਉਦਕ ਮੇ ਪਿੰਡ ਕੀਆ ਦਸ ਦੁਆਰਾ। ਜਿਸ ਮਾਂ ਦੇ ਉਦਰ ਦੇ ਅੰਦਰ ਤੇਰਾ ਦਸ ਦੁਆਰਾਂ ਵਾਲਾ ਸੋਹਣਾ ਸੁੰਦਰ ਸਰੀਰ ਘੜਿਆ ਪ੍ਰਭੂ ਪਰਮਾਤਮਾ ਨੇ, ਤੇ ਦੇ ਆਹਾਰ ਅਗਨ ਮਹਿ ਰਾਖੇ ਐਸਾ ਖਸਮ ਹਮਾਰਾ। ਉਹ ਪ੍ਰਭੂ ਪਰਮਾਤਮਾ ਨੇ ਮਾਤਾ ਦੇ ਉਦਰ ਦੇ ਵਿੱਚ ਵੀ ਤੈਨੂੰ ਰਿਜ਼ਕ ਪਾਣੀ ਪਹੁੰਚਾਇਆ ਤੇ ਤੇਰੀ ਸੋਹਣੀ ਸੂਰਤ ਘੜੀ ਤੇ ਜਨਮ ਲੈਣ ਤੋਂ ਪਹਿਲਾਂ ਦੁੱਧ ਦਾ ਪ੍ਰਬੰਧ ਕਰਿਆ। ਉਸ ਪ੍ਰਭੂ ਪਰਮਾਤਮਾ ਦੀ ਬੰਦਗੀ ਕਰ, ਨਾ ਕਿ ਆਪਣੇ ਮਨ ਦੇ ਪਿੱਛੇ ਲੱਗ ਕੇ ਇੱਧਰ ਉੱਧਰ ਨਾ ਤੁਰਿਆ ਫਿਰ, ਤ੍ਰਿਸ਼ਨਾ ਵੱਸ ਹੋ ਕੇ ਨਾ ਦਰ ਦਰ ਤੇ ਤੁਰਿਆ ਫਿਰ। ਮਹਾਰਾਜ ਨੇ ਸਮਝਾਉਣਾ ਕੀਤਾ। ਇੱਕ ਸ਼ਬਦ ਹੋਰ ਪੜ੍ਹਦੇ ਹੁੰਦੇ ਹਾਂ ਬਾਣੀ ਵਿੱਚ, ਹਰ ਬਿਨ ਹੋਰ ਨਾ ਪੂਜੋ ਮੜੇ ਮਸਾਣ ਨਾ ਜਾਈ। ਮਹਾਰਾਜ ਕਹਿੰਦੇ ਹਰੀ ਪ੍ਰਭੂ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਪੂਜਾ ਨਹੀਂ ਹੈ, ਨਾ ਕਿਸੇ ਨੂੰ ਪੂਜਣਾ। ਕਿਸੇ ਮੜ੍ਹੀ ਮਸਾਣੀ ਦੀ, ਕਿਸੇ ਮੱਟ ਦੀ, ਕਿਸੇ ਮਟੀ ਦੀ, ਕਿਸੇ ਜੰਡ ਦੀ, ਕਿਸੇ ਕਬਰ ਦੀ ਪੂਜਾ ਨਹੀਂ ਕਰਨੀ। ਇਹਦਾ ਭਾਵ ਇਹ ਆ, ਤ੍ਰਿਸ਼ਨਾ ਰਾਚ ਨ ਪਰ ਘਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ। ਮਹਾਰਾਜ ਕਹਿੰਦੇ ਮੈਂ ਤ੍ਰਿਸ਼ਨਾ ਵੱਸ ਹੋਇਆ ਹੀ ਪਰਾਏ ਘਰਾਂ 'ਚ ਤੁਰਿਆ ਫਿਰਦਾ ਨਾ ਤੂੰ, ਕਿਤੇ ਕਿਸੇ ਦੀ ਪੂਜਾ ਕਰ ਲਈ, ਕਿਤੇ ਕਿਸੇ ਦੀ ਪੂਜਾ ਕਰ ਲਈ। ਮਹਾਰਾਜ ਕਹਿੰਦੇ ਐਵੇਂ ਨਾ ਤ੍ਰਿਸ਼ਨਾ ਵੱਸ ਹੋ ਕੇ ਦਰ ਦਰ ਤੇ ਭਟਕਦਾ ਫਿਰ, ਤੇਰੀ ਤ੍ਰਿਸ਼ਨਾ ਪ੍ਰਭੂ ਪਰਮਾਤਮਾ ਦੇ ਨਾਮ ਨੇ ਬੁਝਾ ਦੇਣੀ ਹੈ। ਪ੍ਰਭੂ ਪਰਮਾਤਮਾ ਦਾ ਨਾਮ ਜਪ। ਪੂਜਾ ਕੀਚੇ ਨਾਮ ਧਿਆਈਏ, ਬਿਨ ਨਾਮੇ ਪੂਜ ਨਾ ਹੋਈ। ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਹਿੰਦੇ ਪੂਜਾ ਵੀ ਨਹੀਂ। ਮਹਾਰਾਜ ਕਹਿੰਦੇ ਵੀ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ ਤਾਂ ਪੂਜਾ ਹੋ ਰਹੀ ਹੈ ਪਰਮਾਤਮਾ ਦੀ। ਛੱਡ ਦਿਓ ਭਾਈ ਇਹ ਖਿਆਲ, ਗੁਰੂ ਦੀ ਗੱਲ ਸੁਣੀਏ ਤੇ ਆਪਣੇ ਮਨ ਨੂੰ ਮਚਾਉਣ ਵਾਲੀਆਂ ਗਿਆਨ ਇੰਦਰੀਆਂ ਨੂੰ ਕੰਟਰੋਲ ਵਿੱਚ ਕਰੀਏ। ਅੱਖਾਂ ਵੀ ਚੰਗਾ ਦੇਖਣ, ਕੰਨ ਚੰਗਾ ਸੁਣਨ, ਜੀਭਾ ਮਾੜਾ ਨਾ ਖਾਵੇ ਤੇ ਨਾ ਬੋਲ ਨਾ ਮਾੜਾ ਬੋਲੇ। ਅੱਗੇ ਮਹਾਰਾਜ ਨੇ ਦੱਸਿਆ, ਜੇ ਜਾਣਾ ਮਰ ਜਾਈਏ ਘੁੰਮ ਨਾ ਆਈਏ। ਹੇ ਪਿਆਰੇ ਮਨ, ਜਦੋਂ ਤੈਨੂੰ ਪਤਾ ਹੈ ਕਿ ਆਖਰ ਮਰਨਾ ਤਾਂ ਹੈ ਹੀ ਹੈ, ਸਦਾ ਤਾਂ ਬੈਠੇ ਨਹੀਂ ਰਹਿਣਾ ਇੱਥੇ ਤੇ ਮੁੜ ਇੱਥੇ ਨਹੀਂ ਆਉਣਾ। ਗੁਰਬਾਣੀ ਸੱਚ ਕਹਿੰਦੇ ਨਾ, ਮੁੜ ਕੇ ਨਹੀਂ ਆਉਣਾ ਇੱਥੇ ਜੀਵ ਨੇ, ਮਨੁੱਖਾ ਜਨਮ ਮਿਲਣਾ ਨਹੀਂ। ਐਵੇਂ ਨਾ ਝੂਠੀ ਦੁਨੀਆ ਲੱਗ ਝੂਠੀ ਦੁਨੀਆ ਲੱਗ ਨਾ ਆਪ ਵੰਝਾਈਏ। ਇਸ ਕਰਕੇ ਤਾਂ ਇਸ ਨਾਸਵੰਤ ਦੁਨੀਆ ਨਾਲ ਪ੍ਰੀਤ ਲਾ ਕੇ ਆਪਣਾ ਆਪ ਗਵਾਉਣਾ ਨਹੀਂ ਚਾਹੀਦਾ। ਠੀਕ ਆ, ਤੇਰੇ ਫਰਜ਼ ਬਣਦੇ ਨੇ, ਫਰਜ਼ ਪਛਾਣ, ਤੂੰ ਆਪਣੇ ਰਿਸ਼ਤੇਦਾਰੀਆਂ ਰੱਖ, ਆਪਣੇ ਫਰਜ਼ ਪਛਾਣ, ਪਰ ਇਹਨਾਂ ਦੇ ਮਗਰ ਲੱਗ ਕੇ ਝੂਠੀ ਆ ਦੁਨੀਆ ਇਹ, ਇਹ ਛੱਡ ਜਾਣੀ ਆ ਤਾਂ ਤੇਰੇ ਵਾਸਤੇ ਸਦਾ ਨਹੀਂ ਇਹ ਦੁਨੀਆ ਦਾ ਸਾਥ ਰਹਿਣਾ। ਪਰ ਤੂੰ ਐਵੇਂ ਨਾਸਵੰਤ ਦੁਨੀਆ ਨਾਲ ਪ੍ਰੀਤ ਲਾ ਕੇ ਆਪਣਾ ਆਪ ਕਿਉਂ ਗਵਾਉਣਾ ਹੈ? ਮਹਾਰਾਜ ਕਹਿੰਦੇ ਆਪਣਾ ਮੂਲ ਪਛਾਣ ਭਾਈ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ। ਕਿਵੇਂ ਜੁੜ? ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ। ਮਹਾਰਾਜ ਕਹਿੰਦੇ ਸੱਚ ਤੇ ਧਰਮ ਹੀ ਬੋਲਣਾ ਚਾਹੀਦਾ ਹੈ, ਝੂਠ ਨਹੀਂ ਬੋਲਣਾ ਚਾਹੀਦਾ। ਜੋ ਗੁਰ ਦੱਸੇ ਬਾਟ ਮੁਰੀਦਾ ਜੋਲੀਏ। ਜੋ ਰਸਤਾ ਗੁਰੂ ਦੱਸੇ ਉਸ ਰਸਤੇ ਤੇ ਮੁਰੀਦਾਂ ਵਾਂਗ ਤੁਰਨਾ ਚਾਹੀਦਾ ਹੈ। ਮੁਰੀਦਾਂ ਦਾ ਮਤਲਬ ਉਹਦੇ ਭਗਤ ਪਿਆਰੇ ਬਣ ਕੇ, ਉਹਦੇ ਕਹੇ ਲੱਗ ਕੇ, ਗੁਰੂ ਦੇ ਕਹੇ ਮੁਤਾਬਕ ਬਸਰ ਜੀਵਨ ਕਰੋ ਭਾਈ। ਸ਼ੈਲ ਲੰਘੰਦੇ ਪਾਰ ਗੋਰੀ ਮਨ ਧੀਰਿਆ। ਮਹਾਰਾਜ ਕਹਿੰਦੇ ਕਿਸੇ ਦਰਿਆ ਤੋਂ ਜਵਾਨਾਂ ਨੂੰ ਪਾਰ ਲੰਘਦਿਆਂ ਵੇਖ ਕੇ ਕਮਜ਼ੋਰ ਇਸਤਰੀ ਦਾ ਮਨ ਵੀ ਹੌਸਲਾ ਫੜ ਲੈਂਦਾ ਹੈ ਤੇ ਲੰਘਣ ਦਾ ਹਿਆਂ ਕਰਦੀ ਹੈ। ਇਸੇ ਤਰ੍ਹਾਂ ਸੰਤ ਜਨਾਂ ਨੂੰ ਸੰਸਾਰ ਸਮੁੰਦਰ ਵਿੱਚੋਂ ਪਾਰ ਲੰਘਦਿਆਂ ਵੇਖ ਕੇ ਕਮਜ਼ੋਰ ਦਿਲ ਮਨੁੱਖ ਵੀ ਮਨੁੱਖ ਨੂੰ ਵੀ ਹੌਸਲਾ ਪੈ ਜਾਂਦਾ ਹੈ।
ਬਣ ਜਾਂਦੀ ਨਾ ਗੱਲ, ਜਦੋਂ ਰੀਸ ਹੋ ਜਾਂਦੀ ਆ ਵੀ ਉਹ ਬੰਦੇ ਨੇ ਯਾਰ ਆਹ ਕੰਮ ਕੀਤਾ ਤੇ ਆਪਾਂ ਵੀ ਇਹੀ ਕਰਾਂਗੇ, ਵਧੀਆ ਚੰਗਾ ਕੰਮ ਕਰਨ ਵਾਲਾ ਵੀ ਆਹ ਚੰਗੇ ਕਰ ਰਸਤੇ ਤੁਰਿਆ, ਆਪਾਂ ਵੀ ਇੱਧਰ ਤੁਰੀਏ। ਇੱਥੇ ਇਹੀ ਸਮਝਾਉਣਾ ਕੀਤਾ ਵੀ ਭਗਤ ਪਿਆਰਿਆਂ ਦੀ ਬਾਣੀ ਸੁਣੀਏ, ਭਗਤ ਪਿਆਰਿਆਂ ਵੱਲ ਹੀ ਦੇਖੀਏ। ਜਿਵੇਂ ਆਪਾਂ ਹੁਣ ਭਗਤਾਂ ਦੀ ਬਾਣੀ ਪੜ੍ਹ ਰਹੇ ਹਾਂ, ਕੱਲ੍ਹ ਪਰਸੋਂ ਦੀ ਬਾਣੀ ਭਗਤਾਂ ਦੀ ਚੱਲਦੀ ਆ, ਵੀ ਉਹਨਾਂ ਨੇ ਬੁਣਨਾ ਤਣਨਾ ਛੱਡ ਕੇ, ਮਤਲਬ ਆਪਣੇ ਕਾਰੋ ਵਿਹਾਰ ਨਹੀਂ, ਉਹ ਨਹੀਂ ਛੱਡੇ ਕਿਰਤ ਕਮਾਈ ਵਾਲੇ, ਜਿਹੜੇ ਮਨ ਦੇ ਵਿੱਚ ਤਾਣੇ ਬਾਣੇ ਬੁਣਦਾ ਰਹਿੰਦਾ ਸੀ ਮਨ, ਮਨ ਉਡਾਰੀਆਂ ਮਾਰ ਜਾਂਦੀ ਸੀ, ਦਸਾਂ ਦਸਾਵਾਂ ਵਿੱਚ ਉਡਾਰੀਆਂ ਮਾਰ ਜਾਂਦਾ ਸੀ। ਉੱਧਰੋਂ ਮਨ ਨੂੰ ਕੰਟਰੋਲ ਕਰਕੇ ਭਗਤ ਪਿਆਰਿਆਂ ਨੇ ਪ੍ਰਭੂ ਪਰਮਾਤਮਾ ਦੀ ਬੰਦਗੀ ਕਰੀ ਤੇ ਆ ਬੈਠੇ ਨੇ ਪੈਂਤੀ ਮਹਾਂਪੁਰਖਾਂ ਦੇ ਵਿੱਚ ਸ਼ਾਮਲ ਹੋਏ। ਪੰਦਰਾਂ ਭਗਤ ਸਾਹਿਬਾਨਾਂ ਦੀ ਬਾਣੀ ਦਰਜ ਆ, ਸਾਰਾ ਸੰਸਾਰ ਨਮਸਕਾਰ ਕਰਦਾ ਇਹਨਾਂ ਨੂੰ। ਵੀ ਇਸ ਤਰ੍ਹਾਂ ਮਹਾਰਾਜ ਕਹਿੰਦੇ ਇਹਨਾਂ ਵੱਲ ਦੇਖ ਕੇ ਭਾਈ ਤੂੰ ਪ੍ਰਭੂ ਪਰਮਾਤਮਾ ਦੀ ਬੰਦਗੀ ਕਰ ਲੈ। ਜਿਵੇਂ ਕਿਸੇ ਦਰਿਆ ਤੋਂ ਜਵਾਨਾਂ ਨੂੰ ਪਾਰ ਲੰਘਦਿਆਂ ਵੇਖ ਲਿਆ ਕਿਸੇ ਇਸਤਰੀ ਨੇ, ਕਮਜ਼ੋਰ ਇਸਤਰੀ ਨੇ, ਇਸਤਰੀ ਦਾ ਮਨ ਵੀ ਹੌਸਲਾ ਫੜ ਲੈਂਦਾ ਹੈ ਕਿ ਮੈਂ ਵੀ ਪਾਰ ਲੰਘ ਜੂੰਗੀ, ਇਹ ਲੰਘੇ ਜਦੋਂ ਮੈਂ ਵੀ ਲੰਘ ਜੂੰ।